Punjab Police ਧੱਕੇਸ਼ਾਹੀ ਤੇ ਉਤਰੀ ਹੋਈ ਹੈ। ਮੈਂ ਸੰਗਰੂਰ ਜਾ ਰਿਹਾ ਹਾਂ। ਆਹ ਤੁਸੀਂ ਦੇਖੋ, ਚੌਂਕ ਦੇ ਵਿੱਚ ਚਾਰੇ ਪਾਸੇ ਇਹਨਾਂ ਨੇ ਗੱਡੀਆਂ ਲਗਾਤੀਆਂ। ਆ ਡੀਐਸਪੀ ਆ ਰਿਹਾ ਹੈ, ਐਸਐਚਓ ਲੱਗੇ ਹੋਏ ਹੈ। ਇਹ ਜਿਹੜੀ ਧੱਕੇਸ਼ਾਹੀ ਪੰਜਾਬ ਦੇ ਵਿੱਚ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਹੈ। ਦੇਖੋ, ਮੈਂ ਜਾਣਾ ਹੈ ਸੰਗਰੂਰ, ਤੁਸੀਂ ਇਹ ਰੋਕਣਾ ਬੰਦ ਕਰੋ ਮੈਨੂੰ। ਇਸ ਤਰ੍ਹਾਂ ਇਹ ਕੋਈ ਗੱਲ ਹੈ ਯਾਰ?
ਨਹੀਂ ਨਹੀਂ ਸਰ।
ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਮੁੱਖ ਮੰਤਰੀ ਨੇ।
ਨਹੀਂ ਨਹੀਂ ਸਰ, ਰਿਕੁਐਸਟ ਸੀ।
ਇਹ ਕਾਹਦੀ ਰਿਕੁਐਸਟ ਹੈ ਇਹਦੇ ਵਿੱਚ? ਮੈਂ ਕੋਈ ਗਲਤ ਕੰਮ ਕਰ ਰਿਹਾ? ਮੈਂ ਕੋਈ ਧੱਕੇਸ਼ਾਹੀ ਕਰ ਰਿਹਾ? ਮੈਂ ਕੋਈ ਗੈਰ ਸੰਵਿਧਾਨਿਕ ਕੰਮ ਕਰ ਰਿਹਾ? ਯਾਰ, ਮੈਂ ਸਾਬਕਾ ਮੁੱਖ ਮੰਤਰੀ, ਆਮ ਲੋਕਾਂ ਦਾ ਕੀ ਹੋਊਗਾ? ਇਹਦਾ ਮਤਲਬ ਆਮ ਨੂੰ ਤਾਂ ਤੁਸੀਂ ਕੁੱਟ-ਕੁੱਟ ਕੇ ਅੰਦਰ ਵਾੜ ਦੋਗੇ ਪੰਜਾਬ ਨੂੰ।
ਚਲੋ ਸਰ,
ਸਾਰਾ ਪੰਜਾਬ ਕੁੱਟ ਦੇਗੀ ਇਹ ਮੁੱਖ ਮੰਤਰੀ ਦੀ ਸਰਕਾਰ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਸੰਗਰੂਰ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਪਰ ਇਸ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨੇ ਬੈਰੀਕੇਡ ਲਗਾ ਦਿੱਤੇ ਨੇ, ਪੁਖਤਾ ਪ੍ਰਬੰਧ ਕਰ ਦਿੱਤੇ ਨੇ। ਭਾਨੇ ਸਿੱਧੂ ਦੀ ਰਿਹਾਈ ਨੂੰ ਲੈ ਕੇ ਅੱਜ ਦੀ ਕਾਲ ਦਿੱਤੀ ਗਈ ਸੀ ਕਿ ਸੰਗਰੂਰ ਦੇ ਵਿੱਚ ਵੱਡਾ ਇਕੱਠ ਹੋਵੇਗਾ ਤੇ ਇਹਦੇ ਵਿੱਚ ਵੱਡੇ ਲੀਡਰ ਵੀ ਪਹੁੰਚ ਰਹੇ ਨੇ। ਕਈ ਲੀਡਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ Charanjit Singh Channi ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਗਿਆ।
Punjab Police ਧੱਕੇਸ਼ਾਹੀ ਤੇ ਉਤਰੀ ਹੋਈ ਹੈ। ਮੈਂ ਸੰਗਰੂਰ ਜਾ ਰਿਹਾ ਹਾਂ। ਆਹ ਤੁਸੀਂ ਦੇਖੋ, ਚੌਂਕ ਦੇ ਵਿੱਚ ਚਾਰੇ ਪਾਸੇ ਇਹਨਾਂ ਨੇ ਗੱਡੀਆਂ ਲਗਾਤੀਆਂ। ਆ ਡੀਐਸਪੀ ਆ ਰਿਹਾ ਹੈ, ਐਸਐਚਓ ਲੱਗੇ ਹੋਏ ਹੈ। ਇਹ ਜਿਹੜੀ ਧੱਕੇਸ਼ਾਹੀ ਪੰਜਾਬ ਦੇ ਵਿੱਚ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਹੈ। ਹਾਂਜੀ ਜੀ, ਦੇਖੋ, ਮੈਂ ਜਾਣਾ ਹੈ ਸੰਗਰੂਰ, ਤੁਸੀਂ ਇਹ ਰੋਕਣਾ ਬੰਦ ਕਰੋ ਮੈਨੂੰ। ਇਸ ਤਰ੍ਹਾਂ ਇਹ ਕੋਈ ਗੱਲ ਹੈ ਯਾਰ?
ਨਹੀਂ ਨਹੀਂ ਸਰ।
ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਮੁੱਖ ਮੰਤਰੀ ਨੇ।
ਨਹੀਂ ਨਹੀਂ ਸਰ, ਰਿਕੁਐਸਟ ਸੀ।
ਇਹ ਕਾਹਦੀ ਰਿਕੁਐਸਟ ਹੈ ਇਹਦੇ ਵਿੱਚ? ਮੈਂ ਕੋਈ ਗਲਤ ਕੰਮ ਕਰ ਰਿਹਾ? ਮੈਂ ਕੋਈ ਧੱਕੇਸ਼ਾਹੀ ਕਰ ਰਿਹਾ? ਮੈਂ ਕੋਈ ਗੈਰ ਸੰਵਿਧਾਨਿਕ ਕੰਮ ਕਰ ਰਿਹਾ? ਮੈਂ ਕੋਈ ਕਾਨੂੰਨ ਤੇ ਬਾਹਰ ਜਾ ਰਿਹਾ? ਮੈਂ ਇੱਕ ਲੋਕਤੰਤਰ ਤਰੀਕੇ ਦੇ ਨਾਲ ਹੋ ਰਹੇ ਧਰਨੇ ਦੇ ਵਿੱਚ ਜਾ ਰਿਹਾ ਤੇ ਤੁਸੀਂ ਸਾਰੀ ਪੁਲਿਸ ਮੈਨੂੰ ਲਗਾ ਕੇ ਸਾਰੇ ਚੌਂਕ ਬੰਦ ਕੀਤੇ ਹੋਏ। ਕਿਸ ਤਰ੍ਹਾਂ ਚੱਲੂਗਾ ਯਾਰ ਇਹ ਕੰਮ? ਤੁਸੀਂ ਇਸ ਤਰ੍ਹਾਂ ਨਾ ਕਰੋ, ਮੇਰਾ ਰਸਤਾ ਛੱਡੋ, ਮੈਨੂੰ ਜਾਣ ਦਿਓ।
ਚਲੋ ਸਰ, ਸਾਡੀ ਬੇਨਤੀ ਹੈ ਬੱਚਾ, ਰਿਕੁਐਸਟ ਹੈ ਸਰ ਸਾਨੂੰ। ਇੱਕ ਵੀ ਚਲੋ ਕਿਹੜਾ ਬੰਦਾ ਠੀਕ ਹੈ।
ਤੁਸੀਂ, ਮੈਂ ਜਾਣਾ ਹੀ ਜਾਣਾ ਹੈ। ਇਹ ਹੈ ਕਿ ਮੈਂ ਮੋਰਿੰਡੇ 5 ਮਿੰਟ ਆਪਣੇ ਘਰ ਰੁਕਣਾ ਹੈ ਤੇ ਮੈਂ ਜਾਣਾ ਹੈ ਸੰਗਰੂਰ। ਇਹ ਕੰਮ ਹੋਣਾ ਨਹੀਂ ਹੈ। ਤੁਸੀਂ ਇਹ ਗਲਤ ਕਰ ਰਹੇ ਹੋ ਕਿ ਯਾਰ, ਮੈਂ ਸਾਬਕਾ ਮੁੱਖ ਮੰਤਰੀ, ਆਮ ਲੋਕਾਂ ਦਾ ਕੀ ਹੋਊਗਾ? ਇਹਦਾ ਮਤਲਬ ਆਮ ਨੂੰ ਤਾਂ ਤੁਸੀਂ ਕੁੱਟ-ਕੁੱਟ ਕੇ ਅੰਦਰ ਵਾੜ ਦੋਗੇ ਪੰਜਾਬ ਨੂੰ।
ਚਲੋ ਸਰ,
ਸਾਰਾ ਪੰਜਾਬ ਕੁੱਟ ਦੇਗੀ ਇਹ ਮੁੱਖ ਮੰਤਰੀ ਦੀ ਸਰਕਾਰ।
ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸਰ, ਇਹ ਤਾਂ
ਇਹ ਭਗਵੰਤ ਮਾਨ ਨੂੰ ਸਮਝਾਓ, ਮਾੜੀ ਮੋਟੀ ਸ਼ਰਮ ਕਰੇ ਯਾਰ, ਹੋਸ਼ ਕਰੇ। ਉਹ ਨਹੀਂ ਇੱਥੇ ਰੈਲੀਆਂ ਕਰਦੇ ਰਹੇ ਜਦੋਂ ਸਾਡੀ ਸਰਕਾਰ ਸੀ? ਕਿੱਥੇ ਸੀ ਸਰਕਾਰ, ਉਹਨਾਂ ਨੂੰ ਧੱਕਾ ਕਰਿਆ? ਕਿੱਥੇ ਰੋਕਿਆ ਉਹਨਾਂ ਨੂੰ? ਮੈਂ 3 ਮਹੀਨੇ ਮੰਤਰੀ ਰਿਹਾ, ਮੁੱਖ ਮੰਤਰੀ ਰਿਹਾ, ਕਦੇ ਉਹਨੂੰ ਰੋਕਿਆ? ਸਾਨੂੰ ਲੋਕਤੰਤਰ ਤਰੀਕੇ ਨਾਲ ਕੋਈ ਪ੍ਰੋਟੈਸਟ ਵੀ ਨਹੀਂ ਕਰਨ ਦੇਣਾ ਤੁਸੀਂ। ਤੇ ਜੇ ਮੁੱਖ ਮੰਤਰੀ ਦੇ ਨਾਲ ਪਾਲਾ ਪੈ ਗਿਆ, ਪਹਿਲਾਂ ਵੀ ਮੁੱਖ ਮੰਤਰੀ ਰਹੇ ਹੈ, ਕਦੇ ਇਸ ਤਰ੍ਹਾਂ ਧੱਕਾ ਨਹੀਂ ਹੁੰਦਾ ਸੀ, ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ।
ਦੱਸ ਦਈਏ ਕਿ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਹੋਇਆ ਪੁਲਿਸ ਨੇ ਤੇ ਭਾਨਾ ਸਿੱਧੂ ਨਿਆਂਇਕ ਹਿਰਾਸਤ ਦੇ ਵਿੱਚ ਹੈ ਤੇ ਵੱਖ-ਵੱਖ ਧਿਰਾਂ ਦੇ ਨਾਲ ਸੰਬੰਧਿਤ ਲੀਡਰ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆ ਗਏ ਨੇ ਤੇ ਭਾਨਾ ਸਿੱਧੂ ਦੀ ਰਿਹਾਈ ਦੀ ਮੰਗ ਕਰ ਰਹੇ ਨੇ। ਉਹਦੇ ਵਿੱਚ ਕਈ ਧਿਰਾਂ ਨੇ, ਜਿਸ ਤਰ੍ਹਾਂ Shiroamani Akali Dal Amritsar ਹੋ ਗਿਆ, ਕਾਂਗਰਸ ਹੋ ਗਈ, ਕਿਸਾਨ ਜਥੇਬੰਦੀਆਂ ਵੀ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।